ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਸਟਫਿੰਗ ਵਾਲੀ ਸ਼ਿਮਲਾ ਮਿਰਚ ਬਣਾ ਕੇ ਤਿਆਰ ਕਰਾਂਗੇ। ਪਹਾੜੀ ਮਿਰਚ ਵੀ ਕਹਿ ਦਿੰਦੇ ਆ, ਸ਼ਿਮਲਾ ਮਿਰਚ ਵੀ ਕਹਿ ਦਿੰਦੇ ਆ। ਤੇ ਹੁਣ ਆਪਾਂ ਜੀ ਇੱਥੇ ਲੈਤਾ ਜੀ ਆਇਲ। ਆਇਲ ਆਪਾਂ ਲੈਤਾ ਜੀ ਇੱਕ ਵੱਡਾ ਚਮਚ ਤੇ ਆਇਲ ਨੂੰ ਆਪਾਂ ਕਰ ਲਾਂਗੇ ਜੀ ਗਰਮ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਜੀਰਾ। ਇੱਕ ਚਮਚ ਮੈਂ ਪਾਇਆ ਜੀ ਜੀਰੇ ਦਾ ਤੇ ਨਾਲ ਹੀ ਆਪਾਂ ਪਾਵਾਂਗੇ ਜੀ ਧਨੀਆ। ਧਨੀਆ ਆਪਾਂ ਸਾਬਤ ਪਾਵਾਂਗੇ, ਹਥੇਲੀ ਤੇ ਆਪਾਂ ਮਸਲ ਲਾਂਗੇ ਥੋੜਾ ਜਿਹਾ ਤੇ ਕ੍ਰਸ਼ ਕਰਕੇ ਪਾਵਾਂਗੇ ਜੀ। ਤੇ ਹੁਣ ਆਪਾਂ ਇਹਨਾਂ ਨੂੰ ਪਕਾ ਲਿਆ ਜੀ। ਨਾਲ ਆਪਾਂ 3 ਤੋਂ 4 ਹਰੀਆਂ ਮਿਰਚਾਂ ਕੱਟ ਕਰਕੇ ਪਾਈਆਂ ਤੇ 3-4 ਕਲੀਆਂ ਲਸਣ ਦੀਆਂ ਬਰੀਕ ਕੱਟ ਕਰਕੇ ਪਾਈਆਂ। ਤੇ ਹੁਣ ਜੀ ਆਪਾਂ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਲਾਈਟ ਜਿਹਾ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਪਿਆਜ਼ ਆਪਾਂ ਦੋ ਲੈਤੇ ਮੀਡੀਅਮ ਸਾਈਜ਼ ਦੇ, ਬਰੀਕ ਕੱਟੇ ਹੋਏ ਆ ਜੀ ਤੇ ਬਰੀਕ ਕੱਟ ਕਰਕੇ ਹੀ ਪਾਉਣੇ ਨੇ, ਜ਼ਿਆਦਾ ਮੋਟੇ ਕੱਟ ਨਹੀਂ ਕਰਨੇ। ਤੇ ਜਦੋਂ ਲਾਈਟ ਜਿਹੀ ਬਰਾਊਨ ਜਿਹੇ ਹੋ ਗਏ ਤਾਂ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਾਂਗੇ। ਹੁਣ ਦੇਖੋ, ਇੱਥੇ ਪਿਆਜ਼ ਭੁੱਜ ਗਏ ਨੇ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਸੁੱਕੇ ਮਸਾਲੇ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਇੱਥੇ ਆਪਾਂ ਨਮਕ ਲੈਤਾ ਜੀ ਇੱਕ ਚਮਚ, ਧਨੀਆ ਪਾਊਡਰ ਅੱਧਾ ਚਮਚ ਤੇ ਹਲਦੀ ਅੱਧਾ ਚਮਚ ਤੇ ਆਪਾਂ ਲੈਤਾ ਜੀ ਗਰਮ ਮਸਾਲਾ ਅੱਧਾ ਚਮਚ, ਲਾਲ ਮਿਰਚ ਅੱਧਾ ਚਮਚ ਤੇ ਨਾਲ ਹੀ ਆਪਾਂ ਲਵਾਂਗੇ ਜੀ ਕਸ਼ਮੀਰੀ ਲਾਲ ਮਿਰਚ ਵੀ, ਉਹ ਕਲਰ ਦੇ ਵਾਸਤੇ। ਤੇ ਇੱਥੇ ਚਾਟ ਮਸਾਲਾ ਅੱਧਾ ਚਮਚ, ਤੁਸੀਂ ਆਮਚੂਰ ਪਾਊਡਰ ਵੀ ਪਾ ਸਕਦੇ ਹੋ। ਤੇ ਆਪਾਂ ਆਮਚੂਰ ਪਾਊਡਰ ਪਾਇਆ ਤੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਕਿਉਂਕਿ ਰੰਗਤ ਸੋਹਣੀ ਆ ਜਾਂਦੀ ਹੈ ਜਦੋਂ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਦਿੰਨੇ ਆ। ਹੁਣ ਆਪਾਂ ਮਿਕਸ ਕਰ ਲਾਂਗੇ ਜੀ। ਮਿਕਸ ਕਰਕੇ ਇੱਕ 15 ਤੋਂ 20 ਸੈਕਿੰਡ ਲਈ ਭੁੰਨਾਂਗੇ। ਆਪਾਂ ਮਸਾਲਿਆਂ ਨੂੰ ਮਿਕਸ ਕਰ ਲਿਆ ਜੀ। ਇੱਥੇ ਉਬਲੇ ਹੋਏ ਆਲੂ ਲੈਤੇ ਸੀ ਮੈਂ, ਆਲੂ 7 ਤੋਂ 8 ਲੈਤੇ ਸੀ, ਵੱਡੇ ਆਲੂ ਸੀਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਜੀ ਸਾਰੇ ਮਸਾਲੇ ਦੇ ਵਿੱਚ ਚੰਗੇ ਤਰੀਕੇ ਦੇ ਨਾਲ। ਇਹਨਾਂ ਨੂੰ ਮੈਸ਼ ਕਰ ਲਿਆ ਸੀ ਮੈਂ ਆਲੂਆਂ ਨੂੰ ਪਹਿਲਾਂ। ਆਲੂ ਆਪਣੇ ਠੰਡੇ ਸੀਗੇ। ਇੱਥੇ ਆਪਾਂ ਕਸੂਰੀ ਮੇਥੀ ਪਾਈ ਹੈ ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ ਜੀ। ਤੇ ਹੁਣ ਜੀ ਆਪਾਂ ਜੂਸ ਲੈਤਾ ਲੈਮਨ ਦਾ 2 ਚਮਚ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਜੀ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਦੇਖੋ, ਇਹ ਸਟਫਿੰਗ ਆਪਾਂ ਨੇ ਜਿੱਦਾਂ ਸਮੋਸਿਆਂ ਦੀ ਹੁੰਦੀ ਆਪਾਂ ਵੈਸੇ ਉਸੇ ਤਰ੍ਹਾਂ ਹੀ ਬਣਾਉਣੀ ਆ। ਤੇ ਤੁਸੀਂ ਇਹਦੇ ਵਿੱਚ ਆਮਚੂਰ ਪਾਊਡਰ ਤੇ ਅਨਾਰਦਾਨਾ ਵੀ ਐਡ ਕਰ ਸਕਦੇ ਹੋ। ਤੇ ਇੱਥੇ ਆਪਾਂ ਕਾਲੀ ਮਿਰਚ ਐਡ ਕੀਤੀ ਆ ਤੇ ਥੋੜੀ ਜਿਹੀ ਦਰਦਰੀ ਜਿਹੀ ਕੁੱਟੀ ਹੋਈ, ਜਿਹਦਾ ਟੇਸਟ ਬਹੁਤ ਵਧੀਆ ਆਉਂਦਾ। ਤੇ ਨਾਲ ਹੀ ਆਪਾਂ ਥੋੜਾ ਜਿਹਾ ਕਾਲਾ ਨਮਕ ਐਡ ਕਰਾਂਗੇ।
ਤੁਸੀਂ ਪਹਿਲਾਂ ਵੀ ਐਡ ਕਰ ਸਕਦੇ ਹੋ, ਮਸਾਲਿਆਂ ਦੇ ਨਾਲ ਹੀ ਬਾਅਦ ਦੇ ਵਿੱਚ ਵੀ ਐਡ ਕਰ ਸਕਦੇ ਹੋ। ਇਹਦੇ ਨਾਲ ਫਲੇਵਰ ਵਧੀਆ ਹੁੰਦਾ, ਸਬਜ਼ੀ ਦਾ ਵੀ ਵਧੀਆ ਹੁੰਦਾ। ਤੇ ਇਹ ਮਸਾਲਾ ਬਿਲਕੁਲ ਉਸੇ ਤਰ੍ਹਾਂ ਬਣਿਆ ਜਿੱਦਾਂ ਕਿ ਆਪਾਂ ਸਮੋਸਿਆਂ ਦੇ ਵਿੱਚ ਪਾਉਣੇ ਹੁੰਦੇ ਆ, ਗੁਜੀਆ ਦੇ ਵਿੱਚ ਵੀ ਪਾਉਣੇ ਹੁੰਦੇ ਆ ਇਸੇ ਤਰ੍ਹਾਂ ਦਾ ਮਸਾਲਾ। ਹੁਣ ਜੀ ਆਪਾਂ ਇੱਥੇ ਲੈਤੀਆਂ ਜੀ shimla mirch। Shimla mirch ਮੈਂ 1 ਕਿਲੋ ਦੇ ਤਕਰੀਬਨ ਲੈਤੀਆਂ ਨੇ ਤੇ ਇਹਨਾਂ ਦੀਆਂ ਆਪਾਂ ਡੰਡੀਆਂ ਉਤਾਰ ਦਿਆਂਗੇ। ਚੰਗੀ ਤਰ੍ਹਾਂ ਸਾਫ਼ ਕਰ ਲਈਆਂ ਸੀ ਮੈਂ shimla mirch. ਤੇ ਹੁਣ ਜੀ ਆਪਾਂ ਇਹਦੇ ਵਿੱਚੋਂ ਬੀਜ ਨਿਕਾਲ ਦੇਂਗੇ। ਬੀਜਾਂ ਨੂੰ ਆਪਾਂ ਬਾਹਰ ਕੱਢਣਾਗਾ, ਵਿੱਚ ਨਹੀਂ ਰੱਖਣਾ। ਤੇ ਚੰਗੀ ਤਰੀਕੇ ਨਾਲ ਆਪਾਂ ਕੱਟ ਕਰਕੇ ਬੀਜਾਂ ਨੂੰ ਬਾਹਰ ਕੱਢ ਦਾਂਗੇ ਤੇ ਇਸ ਤਰੀਕੇ ਨਾਲ ਆਪਾਂ shimla mirch ਭਰ ਕੇ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਸਾਰੀਆਂ ਸ਼ਿਮਲਾ ਮਿਰਚਾਂ ਨੂੰ ਇਦਾਂ ਕੱਟ ਕਰ ਲਿਆ ਉੱਪਰੋਂ ਤੇ ਹੁਣ ਆਪਾਂ ਇਹਨਾਂ ਨੂੰ ਭਰ ਕੇ ਤਿਆਰ ਕਰਾਂਗੇ ਜੀ। ਤੇ ਹੁਣ ਆਪਾਂ ਸਟਫਿੰਗ ਭਰਾਂਗੇ। ਸਟਫਿੰਗ ਭਰਨ ਦੇ ਲਈ ਆਪਾਂ ਨੂੰ ਇੱਕ ਚਾਹੀਦਾ ਜੀ ਚਮਚ। ਚਮਚ ਦੀ ਮਦਦ ਨਾਲ ਪੀਠੀ ਨੂੰ ਆਪਾਂ ਭਰ ਲਾਂਗੇ ਚੰਗੀ ਤਰੀਕੇ ਨਾਲ। ਤੇ ਤੁਸੀਂ ਇਹਦੇ ਵਿੱਚ ਫੁੱਲ ਦਬ ਦਬ ਕੇ ਸਟਫਿੰਗ ਭਰ ਸਕਦੇ ਹੋ ਜਿੰਨੀ ਤੁਹਾਨੂੰ ਜ਼ਰੂਰਤ ਲੱਗਦੀ ਹੈ। ਇਹ ਬਿਲਕੁਲ ਸਮੋਸਿਆਂ ਦਾ ਟੇਸਟ ਹੀ ਆਊਗਾ ਇਹ ਸਟਫਿੰਗ ਦੇ ਵਿੱਚੋਂ। ਇਹ shimla mirch ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਬਹੁਤ ਹੀ ਜ਼ਿਆਦਾ ਤੇਲ ਵਾਲੀ ਵੀ ਸਬਜ਼ੀ ਨਹੀਂ ਹੁੰਦੀ ਤੇ ਬਹੁਤ ਘੱਟ ਤੇਲ ਦੇ ਵਿੱਚ ਬਣ ਜਾਂਦੀ ਹੈ ਇਹ ਸਬਜ਼ੀ। ਕਿਉਂਕਿ shimla mirch ਕਈ ਵਾਰ ਨਹੀਂ ਵੀ ਕੋਈ ਬੱਚਾ ਖਾਂਦਾ ਹੈ ਨਾ, ਤੇ ਇਸ ਤਰੀਕੇ ਨਾਲ ਆਪਾਂ ਬੱਚੇ ਨੂੰ ਬਣਾ ਕੇ ਦੇ ਸਕਦੇ ਹਾਂ। ਤੇ ਮੈਂ ਦੂਸਰੀ ਵੀ ਇਸੇ ਤਰੀਕੇ ਦੇ ਨਾਲ ਪੀਠੀ ਨੂੰ ਭਰੂੰਗੀ ਤੇ ਦਬ ਦਬ ਕੇ ਹੱਥ ਦੀ ਮਦਦ ਨਾਲ ਵੀ ਭਰ ਸਕਦੇ ਆਪਾਂ ਤੇ ਆਪਾਂ ਚਮਚੇ ਦੀ ਮਦਦ ਨਾਲ ਵੀ ਭਰ ਸਕਦੇ ਹਾਂ। ਇਸ ਤਰੀਕੇ ਨਾਲ ਆਪਾਂ shimla mirch ਦੇ ਵਿੱਚ ਸਟਫਿੰਗ ਭਰ ਦੇਣੀ ਆ। ਦੇਖੋ, ਮੈਂ ਹੱਥ ਨਾਲ ਇੱਥੇ ਸੈੱਟ ਕਰ ਰਹੀ ਹਾਂ ਕਿ ਸਟਫਿੰਗ ਆਪਣੀ ਵੀ ਬਿਲਕੁਲ ਬਾਹਰ ਨਹੀਂ ਨਿਕਲਦੀ। ਤੇ ਹੁਣ ਆਪਾਂ ਜੀ ਇੱਕ ਕੜਛੀ ਤੇਲ ਦੀ ਲੈਤੀ, ਇੱਥੇ ਸਰਸੋਂ ਦਾ ਤੇਲ ਹੀ ਲੈਣਾ ਆਪਾਂ। ਸਰੋਂ ਦਾ ਤੇਲ ਹੀ ਬਹੁਤ ਵਧੀਆ ਹੁੰਦਾ ਤੇ ਸਬਜ਼ੀ ਵੀ ਬਹੁਤ ਟੇਸਟੀ ਬਣਦੀ ਹੈ ਸਰੋਂ ਦੇ ਤੇਲ ਦੇ ਵਿੱਚ। ਤੇ ਹੁਣ ਆਪਾਂ ਇੱਥੇ ਗਰਮ ਕਰ ਲਿਆ ਜੀ। ਹੁਣ ਆਪਾਂ ਕੱਲੀ ਕੱਲੀ ਕਰਕੇ shimla mirch ਰੱਖ ਦਿਆਂਗੇ। ਜਿੰਨੀਆਂ ਜ਼ਰੂਰਤ ਲੱਗਦੀਆਂ ਆਪਾਂ ਉਨੀਆਂ ਰੱਖ ਲਵਾਂਗੇ। ਇੱਥੇ ਮੈਂ 4 ਤੋਂ 5 ਰੱਖੂੰਗੀ ਤੇ ਕਿਉਂਕਿ ਜਗ੍ਹਾ ਵਧੀਆ ਤੇ ਵੱਡੀ ਕੜਾਹੀ ਆ। ਤੇ ਇੱਥੇ ਆਪਾਂ ਜੀ 4 ਤੋਂ 5 ਰੱਖ ਲਈਆਂ ਤੇ ਪੂਰਾ ਗਰਮ ਕਰ ਲਿਆ ਸੀ ਮੈਂ ਆਇਲ। ਤੇ ਫਲੇਮ ਨੂੰ ਆਪਾਂ ਲੋ ਤੋਂ ਹੀ ਰੱਖਾਂਗੇ, ਨਾ ਵਾਲੀ ਹਾਈ ਤੇ ਨਾ ਵਾਲੀ ਜ਼ਿਆਦਾ ਲੋ, ਮੀਡੀਅਮ ਸਾਈਜ਼ ਤੇ ਰੱਖ ਲਾਂਗੇ, ਕਿਉਂਕਿ ਜੇ ਆਪਾਂ ਹਾਈ ਤੇ ਕਰਕੇ ਪਕਾਵਾਂਗੇ ਤੇ ਆਪਣੀਆਂ shimla mirch ਮੱਚ ਜਾਣਗੀਆਂ ਤੇ ਵਿੱਚੋਂ ਕੱਚੀਆਂ ਰਹਿ ਜਾਣਗੀਆਂ। ਤੇ ਆਪਾਂ ਹੌਲੀ ਹੌਲੀ ਪਕਾਉਣਾ ਇਹਨਾਂ ਨੂੰ ਤੇ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਣ। ਤੁਸੀਂ ਦੇਖ ਸਕਦੇ ਹੋ ਆਪਣੀਆਂ shimla mirch ਪੱਕਣੀਆਂ ਸ਼ੁਰੂ ਹੋ ਗਈਆਂ ਤੇ ਇਹਨਾਂ ਦਾ ਉੱਪਰਲਾ ਪਾਰਟ ਆ ਜਿਹੜਾ ਹਾਰਡ ਸੀ ਉਹ ਸੌਫਟ ਹੋਣਾ ਸ਼ੁਰੂ ਹੋ ਗਿਆ।
ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਆਪਾਂ ਸ਼ਿਮਲਾ ਮਿਰਚ ਨੂੰ ਪਕਾਇਆਗਾ। ਚੰਗੇ ਤਰੀਕੇ ਨਾਲ ਪਲਟਾ ਲੈਣਾ, ਸਾਈਡਾਂ ਨੂੰ ਪਲਟਾ ਕੇ ਆਪਾਂ ਇਹਨਾਂ ਨੂੰ ਪਕਾਉਣਾਗਾ ਤੇ ਸਾਰੀ ਸਾਈਡਾਂ ਤੋਂ ਆਪਣੀਆਂ ਸ਼ਿਮਲਾ ਮਿਰਚ ਜਿਹੜੀ ਪੱਕ ਕੇ ਤਿਆਰ ਹੋ ਜੇ ਤੇ ਖਾਣ ਦੇ ਵਿੱਚ ਕਰਡੀ ਹਾਰਡ ਨਾ ਲੱਗੇ। ਤੇ ਇਸ ਤਰੀਕੇ ਨਾਲ ਆਪਾਂ ਸਾਰੀਆਂ ਸ਼ਿਮਲਾ ਮਿਰਚ ਨੂੰ ਪਕਾ ਲੈਣਾ ਜੀ। ਤੇ ਹੁਣ ਜੀ ਆਪਾਂ ਇੱਕ ਪਲੇਟ ਦੇ ਵਿੱਚ ਇਹਨਾਂ ਨੂੰ ਬਾਹਰ ਕੱਢਾਂਗੇ। ਮਸਾਲਾ ਥੋੜਾ ਬਹੁਤਾ ਤਾਂ ਬਾਹਰ ਆ ਸਕਦਾ, ਤੇ ਆਪਾਂ ਹੁਣ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਜੀ ਬਾਹਰ ਕੱਢ ਲਾਂਗੇ। ਤੇ ਇਹ ਸ਼ਿਮਲਾ ਮਿਰਚ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰੀਕੇ ਨਾਲ ਬਣਾ ਸਕਦੇ ਹੋ, ਆਪਣੇ ਬੱਚਿਆਂ ਨੂੰ ਖਵਾ ਸਕਦੇ ਹੋ ਇਹ ਸਬਜ਼ੀ, ਜਿਹੜੇ ਬੱਚੇ ਨਹੀਂ ਸ਼ਿਮਲਾ ਮਿਰਚ ਖਾ ਕੇ ਖੁਸ਼ ਹੁੰਦੇ। ਜੇਕਰ ਤੁਹਾਨੂੰ ਸਾਡੀ ਵੀਡੀਓ ਜੀ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਜੀ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਆਪਾਂ ਫਿਰ ਮਿਲਾਂਗੇ ਕਿਸੇ ਨਿਊ ਰੈਸਪੀ ਦੇ ਨਾਲ।